ਸਾਰਿਆਂ ਭੈਣਾਂ ਭਰਾਵਾਂ ਨੂੰ ਜੈ ਮਸੀਹ ਦੀ। ਆਓ ਮੈਂ ਤੁਹਾਡਾ ਧਿਆਨ ਇੱਕ ਪਵਿੱਤਰ ਵਚਨ ਦੇ ਉੱਤੇ ਪਵਾਉਣਾ ਚਾਹੁੰਦਾ। ਲੂਕਾ ਦੀ ਅੰਜੀਲ ਚਾਰ ਨੰਬਰ ਅਧਿਆਏ, ਉਹਦੇ ਅਠਾਰਾਂ ਨੰਬਰ ਵਚਨ ਦੇ ਵਿੱਚ ਇਸ ਪ੍ਰਕਾਰ ਲਿਖਿਆ, ਪ੍ਰਭੂ ਦਾ ਆਤਮਾ ਮੇਰੇ ਉੱਤੇ ਹੈ, ਇਸ ਲਈ ਜੋ ਮੈਨੂੰ ਮਸਹ ਕੀਤਾ ਭਈ ਗਰੀਬਾਂ ਨੂੰ ਖੁਸ਼ਖਬਰੀ ਸੁਣਾਵਾਂ, ਉਸ ਮੈਨੂੰ ਘੱਲਿਆ ਕਿ ਬੰਧੂਆਂ ਨੂੰ ਛੁੱਟਣ ਅਤੇ ਅੰਨ੍ਹਿਆਂ ਨੂੰ ਵੇਖਣ ਦਾ ਪ੍ਰਚਾਰ ਕਰਾਂ ਤੇ ਕੁਚਲਿਆ ਹੋਇਆਂ ਨੂੰ ਛੁਡਾਵਾਂ ਅਤੇ ਪ੍ਰਭੂ ਦੀ ਮਨਜ਼ੂਰੀ ਦੇ ਵਰ੍ਹੇ ਦਾ ਪ੍ਰਚਾਰ ਕਰਾਂ। ਸੋ ਮੈਂ ਚਰਚਾ ਕਰਾਂਗਾ ਅੰਨ੍ਹਿਆਂ ਨੂੰ ਵੇਖਣ ਦਾ ਪ੍ਰਚਾਰ ਕਰਾਂ, ਹੈ ਨਾ। ਸੋ ਸੰਸਾਰ ਦੇ ਵਿੱਚ ਦੋ ਪ੍ਰਕਾਰ ਦੇ ਅੰਨ੍ਹੇ ਹੁੰਦੇ ਆ। ਬਾਈਬਲ ਦੇ ਵਿੱਚ ਲਿਖਿਆ, ਯੀਸ਼ੂ ਮਸੀਹ ਦੇ ਪਿੱਛੇ ਇੱਕ ਅੰਨ੍ਹਾ ਬੜੀ ਦੌੜ ਦੇ ਨਾਲ ਆਇਆ, ਬੜੇ ਜ਼ੋਰ ਦੇ ਨਾਲ ਆਇਆ। ਕੋਈ ਉਹਦੀ ਮਦਦ ਕਰਨ ਵਾਲਾ ਨਹੀਂ ਸੀ, ਪਰ ਉਹਨੂੰ ਜਦੋਂ ਪਤਾ ਲੱਗਿਆ ਕਿ ਯੀਸ਼ੂ ਮਸੀਹ ਇਸ ਜਗ੍ਹਾ ਤੋਂ ਲੰਘ ਰਹੇ ਆ, ਤੇ ਉਹਨੇ ਉੱਚੀ ਦੇ ਕੇ ਆਵਾਜ਼ਾਂ ਮਾਰਨੀਆਂ ਸ਼ੁਰੂ ਕੀਤੀਆਂ। ਪਰ ਬੜਿਆਂ ਨੇ ਉਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਕਿ ਅੰਨ੍ਹੇ ਭਿਖਾਰੀ, ਤੂੰ ਚੁੱਪ ਕਰ ਜਾ। ਪਰ ਉਹਨੇ ਚੁੱਪ ਹੋਣ ਦੀ ਬਜਾਏ ਉਹ ਆਪਣੇ ਆਪ ਨਾਲ ਖੜ੍ਹਾ, ਉਹਨੇ ਉਹਦਾ ਹੌਸਲਾ ਜਿਹੜਾ ਟੁੱਟਿਆ ਨਹੀਂ, ਉਹਦਾ ਹੌਸਲਾ ਕਮਜ਼ੋਰ ਨਹੀਂ ਪਿਆ। ਅੱਜ ਹਰ ਕੋਈ ਤੁਹਾਡੇ ਹੌਸਲੇ ਨੂੰ ਤੋੜਨਾ ਚਾਹੁੰਦਾ, ਤੁਹਾਨੂੰ ਕਮਜ਼ੋਰ ਕਰਨਾ ਚਾਹੁੰਦਾ, ਤਾਂ ਕਿ ਤੁਸੀਂ ਆਪਣੀ ਆਵਾਜ਼ ਨੂੰ ਥਮਾ ਦਿਓ, ਆਪਣੀ ਆਵਾਜ਼ ਨੂੰ ਰੋਕ ਲਓ। ਪਰ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਤੱਕ ਤੁਹਾਡੀ ਆਵਾਜ਼ ਪਹੁੰਚਣੀ ਚਾਹੀਦੀ ਹੈ। ਉਸ ਭਿਖਾਰੀ ਨੇ, ਅੰਨ੍ਹੇ ਨੇ ਆਪਣੀ ਆਵਾਜ਼ ਨੂੰ ਧੀਮੇ ਨਹੀਂ ਕੀਤਾ। ਬਾਈਬਲ ਦੱਸਦੀ ਹੈ ਕਿ ਸਗੋਂ ਉਹਨੇ ਹੋਰ ਵੀ ਉੱਚੀ ਆਵਾਜ਼ ਦੇ ਨਾਲ ਬੋਲਣਾ ਸ਼ੁਰੂ ਕਰ ਦਿੱਤਾ ਕਿ ਪ੍ਰਭੂ ਮੇਰੇ ਤੇ ਦਇਆ ਕਰ, ਪ੍ਰਭੂ ਮੇਰੇ ਤੇ ਦਇਆ ਕਰੋ। ਬਾਈਬਲ ਦੇ ਵਿੱਚ ਲਿਖਿਆ, ਜਦੋਂ ਯੀਸ਼ੂ ਮਸੀਹ ਨੂੰ ਪਤਾ ਲੱਗਿਆ, ਯੀਸ਼ੂ ਮਸੀਹ ਪਿੱਛੇ ਮੁੜਿਆ ਔਰ ਉਸ ਅੰਨ੍ਹੇ ਭਿਖਾਰੀ ਦੇ ਉੱਤੇ ਦੁਆ ਕਰਕੇ ਉਸ ਨੂੰ ਚੰਗਾ ਕਰ ਦਿੱਤਾ, ਉਹਨੂੰ ਸੁਜਾਖਾ ਕਰ ਦਿੱਤਾ। ਅੱਜ ਤੁਹਾਨੂੰ ਤੇ ਤੁਹਾਡੀ ਆਵਾਜ਼ ਨੂੰ ਲੋਕ ਦਬਾਉਣਾ ਚਾਹੁੰਦੇ ਆ, ਤੁਹਾਨੂੰ ਚੰਗਾਈ ਦੀ ਵੱਲ ਜਾਣਾ ਜਾਣ ਦੇਣ ਨਹੀਂ ਚਾਹੁੰਦੇ ਕਿ ਤੁਸੀਂ ਚੰਗਾਈ ਦੇ ਪਾਤਰ ਨਾ ਬਣ ਜਾਓ, ਤੁਸੀਂ ਬਰਕਤ ਦੇ ਪਾਤਰ ਨਾ ਬਣ ਜਾਓ। ਔਰ ਦੂਸਰੇ ਪਾਸੇ ਦੂਸਰੇ ਜਿਹੜੇ ਅੰਨ੍ਹੇ ਹੁੰਦੇ ਆ, ਉਹ ਇਸ ਪ੍ਰਕਾਰ ਦੇ ਹੁੰਦੇ ਆ ਕਿ ਉਹ ਪਾਪ ਦੇ ਵਿੱਚ ਇੰਨੇ ਅੰਨ੍ਹੇ ਹੁੰਦੇ ਆ। ਪਾਪ ਇੱਕ ਵੱਡਾ ਵਿਸ਼ਾ ਬਣ ਜਾਂਦਾ ਹੈ। ਪਾਪ ਦੇ ਵਿੱਚ ਸਾਰਾ ਕੁਛ ਹੀ ਆ ਜਾਂਦਾ, ਭਾਵੇਂ ਉਹ ਨਸ਼ਾ ਆ ਜਾਏ, ਭਾਵੇਂ ਉਹ ਬਦਕਾਰੀ ਆ ਜਾਏ, ਚਾਹੇ ਉਹ ਝੂਠ, ਚੋਰੀ, ਠੱਗੀ, ਈਰਖਾ, ਨਫ਼ਰਤ, ਵੈਰ ਵਿਰੋਧ, ਸਭ ਕੁਝ ਇਹ ਪਾਪ ਦੇ ਅੰਦਰ ਆਉਂਦਾ ਹੈ। ਪਾਪ ਮਨੁੱਖ ਨੂੰ ਅੰਨ੍ਹਿਆ ਕਰ ਦਿੰਦਾ ਹੈ, ਹੈ ਨਾ। ਔਰ ਉਹ ਅੰਨ੍ਹੇ ਜਿਨ੍ਹਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇਖਣ ਦਾ ਪ੍ਰਚਾਰ ਕਰਨ ਦੇ ਵਾਸਤੇ ਹੈ ਕਿ ਉਹ ਸੁਜਾਖੇ ਹੋ ਜਾਣ। ਇੱਥੇ ਯੀਸ਼ੂ ਸਿਰਫ ਸਰੀਰਕ ਅੰਨ੍ਹਿਆਂ ਦੀ ਗੱਲ ਨਹੀਂ ਕਰਦਾ, ਉਹ ਸਰੀਰਕ ਅੰਨ੍ਹਾ ਸੀ, ਪ੍ਰਭੂ ਨੇ ਉਹਨੂੰ ਚੰਗਾ ਕਰ ਦਿੱਤਾ। ਪਰ ਯੀਸ਼ੂ ਮਸੀਹ ਇੱਥੇ ਆਤਮਿਕ ਅੰਨ੍ਹਿਆਂ ਦੀ ਵੀ ਗੱਲ ਕਰਦਾ ਆ ਕਿ ਜਦੋਂ ਅਸੀਂ ਪਾਪ ਵਿੱਚ ਰਹਿੰਦੇ ਹਾਂ ਤੇ ਅਸੀਂ ਆਤਮਿਕ ਤੌਰ ਤੇ ਅੰਨ੍ਹੇ ਹੋ ਜਾਂਦੇ ਹਾਂ, ਪਰ ਜਦ ਅਸੀਂ ਪ੍ਰਭੂ ਵੱਲ ਮੁੜਦੇ ਹਾਂ ਤਾਂ ਉਹ ਸਾਡੀਆਂ ਅੱਖਾਂ ਖੋਲ੍ਹਦੇ ਹਨ ਅਤੇ ਸਾਨੂੰ ਸੱਚਾਈ ਦੀ ਰੌਸ਼ਨੀ ਦਿਖਾਈ ਦਿੰਦੀ ਹੈ। ਔਰ ਬਾਈਬਲ ਦੇ ਵਿੱਚ ਲਿਖਿਆ, ਜ਼ੱਕੀ ਨੂੰ ਜਦੋਂ ਯੀਸ਼ੂ ਮਸੀਹ ਦੇ ਬਾਰੇ ਪਤਾ ਲੱਗਿਆ ਤੇ ਉਹ ਗੁੱਲਰ ਦੇ ਦਰਖਤ ਦੇ ਉੱਤੇ ਚੜ੍ਹ ਗਿਆ। ਕੱਦ ਦੇ ਵਿੱਚ ਛੋਟਾ ਸੀ, ਦੇਖ ਨਹੀਂ ਸਕਦਾ ਸੀ ਭੀੜ ਦੇ ਕਰਕੇ, ਪਰ ਉਸ ਦਰਖਤ ਦੇ ਉੱਤੇ ਚੜ੍ਹ ਗਿਆ ਔਰ ਯੀਸ਼ੂ ਮਸੀਹ ਨੂੰ ਵੇਖਣ ਦੀ ਤਾਂਘ ਦੇ ਵਿੱਚ, ਹੈ ਨਾ। ਤੇ ਬਾਈਬਲ ਦੇ ਵਿੱਚ ਲਿਖਿਆ ਹੈ, ਜ਼ੱਕੀ, ਅੱਜ ਮੈਂ ਤੇਰੇ ਘਰ ਦੇ ਵਿੱਚ। ਉਹਦੀ ਤਾਂਘ ਨੂੰ ਪਰਮੇਸ਼ਵਰ ਨੇ ਵੇਖਿਆ, ਹੈ ਨਾ।